ਅੱਜ ਦਿਖਾ ਰਹੇ ਹਾਂ ਤੁਹਾਨੂੰ ਆਪਾਂ ਸੱਠਾ ਝੋਨਾ ਤੇ ਮਸ਼ੀਨ ਚੱਲਦੀ ਦਿਖਾਉਣੀ ਆ ਵੀ ਚੈਨ ਵਾਲੀ ਡੱਡੂ ਜਿਹੀ ਮਸ਼ੀਨ ਹੈ, ਨਿੱਕੀ ਜਿਹੀ। ਤੇ ਬਾਕੀ ਨਾਲ ਮਿਲਾਉਣੇ ਕਿਸਾਨ ਵੀਰ ਨੂੰ ਜਿਹੜੇ ਸੱਠਾ ਆਪਣਾ ਵੱਢ ਰਹੇ ਆ। ਵੀ ਇਹ ਸੱਠਾ ਝੋਨਾ ਸਹੀ ਕਿੰਨੇ ਦਿਨਾਂ ਬਾਅਦ ਵੱਢ ਰਹੇ ਤੁਸੀਂ ਬਾਈ?
ਸੱਠਾ ਝੋਨਾ 85, 86 ਦਿਨ ਹੋ ਗਏ।
ਵੀ ਹੈ ਨਾਂ ਦਾ ਸੱਠਾ ਤੇ ਵੱਢਿਆ ਇਹ 85 ਦਿਨਾਂ ਬਾਅਦ। ਦੇਖੋ ਵੀ ਦਾਣਾ ਵੀ।
90 ਤੋਂ 85 ਤੋਂ 90 ਦਿਨਾਂ ਦੇ ਵਿੱਚ ਵੱਢਿਆ ਜਾਂਦਾ ਹੈ।
90 ਤੋਂ 85 ਦਿਨਾਂ ਦੇ ਵਿੱਚ। ਠੀਕ ਆ ਬਾਈ। ਦੇਖੋ ਵੀ ਝੋਨਾ ਤੇ ਮਸ਼ੀਨ ਵੀ ਚੱਲਦੀ ਦਿਖਾਉਣੇ ਆ ਤੁਹਾਨੂੰ। ਆ ਗਈ ਇੱਧਰਲੇ ਪਾਸੇ। ਮਸ਼ੀਨ ਦਾ ਵੇਖੋ ਤੋਰਾ। ਖਰਚਾ ਓਨੇ ਜੋ ਦੂਜੇ ਝੋਨੇ ਜਿੰਨਾ ਹੀ ਆ ਜਾਂਦਾ ਕਿ ਘੱਟ ਵੱਧ ਆਉਂਦਾ ਜੀ?
ਖਰਚਾ ਓਨਾ ਹੀ ਆ ਜਾਂਦਾ ਜੀ।
ਖਰਚਾ ਓਨਾ ਹੀ ਆ ਜਾਂਦਾ ਹੈ। ਹੁਣ ਫਿਰ ਕਿਹੜੀ ਲੱਗੂਗੀ ਇੱਥੇ ਜੋ ਬਸ?
ਫੰਗੀਸਾਈਡ ਬਾਹਲੇ ਨਹੀਂ ਪਾਉਣੇ ਪੈਂਦੇ।
ਫੰਗੀਸਾਈਡ ਥੋੜ੍ਹਾ ਜਿਹਾ ਘੱਟ ਪਾਉਣਾ ਪੈਂਦਾ। ਤੇ ਇਹ ਤੋਂ ਬਾਅਦ ਹੁਣ ਬਾਸਮਤੀ?
ਨਾ ਪੱਤਾ ਲਪੇਟ ਦੀ ਸ਼ਿਕਾਇਤ ਹੈ ਇਹਨੂੰ, ਨਾ ਨਹੀਂ। ਉਸ ਤੋਂ ਬਾਅਦ 17-18 ਲਾ ਦੇ, 15-9 ਲਾ ਦੇ, 16 ਵੱਢ ਦੇ।
17-18 ਲਾ ਦੇ, ਬਣਾ ਦੇ 15-9। ਤੇ ਕਿਹੜੀ ਥਾਂ ਤੋਂ ਆਈ ਹੈ ਮਸ਼ੀਨ ਬਈ ਇਹ?
ਮਸ਼ੀਨ ਜਲਾਲਾਬਾਦ ਏਰੀਆ, ਢਾਬਾ ਪਿੰਡ।
ਤੇ ਉਧਰੋਂ ਆਈ ਹੈ। ਲੈ ਤੁਹਾਨੂੰ ਦਿਖਾਉਣੇ ਆ ਮਸ਼ੀਨ ਚੱਲਦੀ, ਕਿਉਂਕਿ ਵਾਹਣ ਨੂੰ ਮੀਂਹ ਪੈ ਕੇ ਜ਼ਿਆਦੇ ਵਾਹਣ ਹੋਇਆ ਗਿੱਲਾ। ਲੈ ਵੀ ਦੇਖੋ ਚੱਲਦੀ। ਪਰਾਲੀ ਵੇਖੋ ਵੀ ਕਿੰਨੂੰ ਸਿੱਟਦੀ ਮਗਰ ਹੈ। ਫੁਰਤੀਲੀ ਬਹੁਤ ਆ ਬਾਈ ਇਹ। ਟੈਂਕ ਵੀ ਇਹਦੇ ਮਗਰ।